ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਸਾਰੀ ਸੰਗਤ ਨੂੰ ਜਿਹੜਾ ਅਸੀਂ ਕੱਲ 76ਵਾਂ ਅਸੀਂ ਗਣਤੰਤਰ ਦਿਵਸ ਮਨਾਉਣ ਜਾ ਰਹੇ, ਉਹਦੀ ਸਭ ਨੂੰ ਵਧਾਈਆਂ, ਮੁਬਾਰਕਬਾਦ। ਤੇ ਅੱਜ ਅਸੀਂ ਪਹੁੰਚੇ ਇੱਥੇ ਲੁਧਿਆਣਾ ਵਿਖੇ, ਨਾਲ ਸਾਡੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ। ਤੇ ਜੋ ਦਿੱਕਤ ਸੀ ਇੱਥੋਂ ਦਾ ਜਿਹੜਾ ਪੂਰਾ ਪਾਣੀ ਜਿਹੜਾ ਸੀ ਜਮਾਲਪੁਰ ਐਸਟੀਪੀ 'ਚ ਨਹੀਂ ਜਾ ਰਿਹਾ ਸੀਗਾ, ਕੁਝ ਲੈਂਡ ਇਸ਼ੂ ਕਰਕੇ ਪ੍ਰੋਬਲਮ ਸੀ, ਅਸੀਂ ਕੰਸਟਰਕਸ਼ਨ ਨਹੀਂ ਕਰ ਸਕੇ ਸੀਗੇ। ਤੇ ਬਾਬਾ ਜੀ ਦੇ ਸਹਿਯੋਗ ਦੇ ਨਾਲ ਤੇ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਤਕਰੀਬਨ ਅਸੀਂ ਸਾਰੇ ਦਾ ਸਾਰਾ ਹੁਣ ਪਾਣੀ ਜਿਹੜਾ ਹੈਗਾ ਅਸੀਂ ਐਸਟੀਪੀ ਭੇਜ ਰਹੇ ਹੈਗੇ। ਤੇ ਆਪਾਂ ਜਿਸ ਦਿਨ ਤੋਂ ਬਾਬਾ ਜੀ ਇੱਥੇ ਇਹਨਾਂ ਨੇ ਮੋਰਚਾ ਸੰਭਾਲਿਆ ਹੈਗਾ, ਸਰਕਾਰ ਦਾ ਪੂਰਾ ਸਾਥ, ਸਾਡੇ ਮਹਿਕਮੇ ਦਾ ਪੂਰਾ ਸਾਥ, ਸਾਡੇ ਸ਼ਾਸਨ ਪ੍ਰਸ਼ਾਸਨ ਪੂਰਾ ਸਾਥ ਅਸੀਂ ਦੇ ਰਹੇ ਹੈਗੇ। ਤੇ ਆਪਾਂ ਸਟੈਪ ਬਾਈ ਸਟੈਪ, ਜਿੱਦਾਂ ਹੁਣ ਪੂਰੇ ਦਾ ਪੂਰਾ ਪਾਣੀ ਜਿਹੜਾ ਐਸਟੀਪੀ ਜਾਣ ਲੱਗ ਪਿਆ, ਤੇ ਜਿਹੜਾ ਅਗਲਾ ਸਾਡਾ ਜਿਹੜਾ ਟਾਰਗੇਟ ਹੋ ਗਿਆ ਡੇਅਰੀਜ਼ ਦਾ ਜਿਹੜਾ ਵੇਸਟ ਜਿਹੜਾ ਸਾਡਾ ਉਹ ਐਸਟੀਪੀ ਜਾ ਰਿਹਾ ਪੂਰਾ, ਉਹ ਨਹੀਂ ਉਹ ਹੋ ਰਿਹਾ, ਸਿੱਧਾ ਡਾਇਰੈਕਟਲੀ ਉਹ ਬੁੱਢੇ ਦਰਿਆ 'ਚ ਵੀ ਜਾ ਰਿਹਾ ਤੇ ਜਿਹੜਾ ਇੰਡਸਟਰੀ ਦਾ ਪੋਲਿਊਟ ਵੀ ਜਿਹੜਾ ਹੋ ਰਿਹਾ ਹੈਗਾ, ਆਪਾਂ ਉਹਨੂੰ ਹੁਣ ਸਟੈਪ ਬਾਈ ਸਟੈਪ ਲਾ ਕੇ ਆਪਾਂ ਉਹਨੂੰ ਆਪਾਂ ਟਾਰਗੇਟ ਕਰਕੇ ਆਪਾਂ ਅੱਗੇ ਚੱਲਾਂਗੇ ਜੀ ਆਪਾਂ। ਜੀ ਜੀ।